ਮੈਂ ਕਰਮਜੀਤ ਕੌਰ ਚਹਿਲ, Chahal Collection Mansa, ਮੇਰੇ ਵੱਲੋਂ ਸਾਰੇ YouTube channel ਦੇ ਦਰਸ਼ਕਾਂ ਨੂੰ ਨਿਮਰਤਾ ਤੇ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ। ਅੱਜ ਤੁਹਾਡੇ ਲਈ ਮੈਂ ਲੈ ਕੇ ਆਈ ਸ਼ਿਮਰ ਦੇ ਵਰਕ ਵਾਲੇ ਸੂਟ, ਸ਼ਿਮਰ 'ਚ ਹੈ ਤੇ ਮਸਲੀਨ 'ਚ ਹੈ। ਤੇ ਪਹਿਲਾਂ ਆਪਾਂ ਸ਼ਾਪ ਦੇ ਐਡਰੈਸ ਬਾਰੇ ਥੋੜ੍ਹੀ ਗੱਲ ਕਰ ਲਈਏ। ਇਹ ਚੰਚਲ ਵਾਲੀ ਗਲੀ, ਨੀਅਰ ਬੱਸ ਸਟੈਂਡ ਮਾਨਸਾ। ਜਿੱਧਰੋਂ ਬੱਸਾਂ ਬੱਸ ਅੱਡੇ ਦੇ ਵਿੱਚ ਐਂਟਰ ਕਰਦੀਆਂ ਨੇ, ਤੁਸੀਂ ਬਾਜ਼ਾਰ ਵਾਲੇ ਪਾਸੇ ਨਹੀਂ ਜਾਣਾ। ਜਿਵੇਂ ਹੀ ਬੱਸ ਬੱਸ ਅੱਡੇ ਦੇ ਵਿੱਚ ਵੜਦੀ ਹੈ ਨਾ, ਉਹਦੇ ਨਾਲ ਹੀ ਤਿੰਨ ਕੋਨੀ ਵਾਲੀ ਸਾਈਡ ਗਲੀ ਹੈ। ਬੱਸ ਅੱਡਾ ਟੱਪਣਾ ਨਹੀਂ ਹੈ। ਜਦੋਂ ਤੁਸੀਂ ਤਿੰਨ ਕੋਨੀ ਵਾਲੀ ਸਾਈਡ ਤੋਂ ਆਓਗੇ ਨਾ, ਪਹਿਲਾਂ ਗਲੀ ਆਉਂਦੀ ਹੈ ਤੇ ਫਿਰ ਨਾਲ ਹੀ ਬੱਸ ਅੱਡਾ ਹੈਗਾ। ਸਾਂਝੀ ਕੰਧ ਹੈ ਗਲੀ ਦੀ ਤੇ ਬੱਸ ਅੱਡੇ ਦੀ। ਤਾਂ ਤੁਸੀਂ ਉਸ ਗਲੀ ਦੇ ਵਿੱਚ ਜਦੋਂ ਚੱਲਣਾ ਨਾ, ਤਾਂ ਸਿਰਫ 1 ਮਿੰਟ ਦਾ ਹੀ ਰਸਤਾ ਹੈ। ਉੱਪਰ ਚਹਿਲ ਕਲੈਕਸ਼ਨ ਦਾ ਬੋਰਡ ਲੱਗਿਆ ਹੋਇਆ ਹੈਗਾ, ਸਾਈਡ ਤੇ ਵੀ ਇੱਕ ਛੋਟਾ ਬੋਰਡ ਲੱਗਿਆ ਹੋਇਆ ਹੈਗਾ ਔਰ ਉੱਪਰ ਫਿਰ ਸ਼ਾਪ ਤੇ ਲੱਗਿਆ ਹੋਇਆ ਹੈਗਾ। ਉਹ ਸ਼ਾਪ ਵਾਲਾ ਬੋਰਡ ਸ਼ਾਇਦ ਥੋੜ੍ਹਾ ਦੇਖਣ 'ਚ ਕੋਈ ਉਹ ਰਹਿ ਜੇ, ਤਾਂ ਜਿਹੜਾ ਕੰਧ ਤੇ ਲੱਗਿਆ ਹੋਇਆ ਬੋਰਡ ਉਹ ਤੁਹਾਨੂੰ ਉੱਥੋਂ ਹੀ ਦਿਸਦਾ ਨੇੜੋਂ ਹੀ। ਚਹਿਲ ਕਲੈਕਸ਼ਨ ਦਾ ਉੱਪਰ ਬੋਰਡ ਲੱਗਿਆ ਹੋਇਆ ਹੈਗਾ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਸ਼ਿਮਰ ਦੇ ਸੂਟ। ਇਹ ਸ਼ਿਮਰ ਦਾ ਇਹ ਆ ਗਈ ਸ਼ਰਟ, ਪੂਰੀ ਸ਼ਰਟ ਤੇ ਇਹਦੇ ਵਰਕ ਹੈਗਾ। ਇਹ ਇਹਦੀ ਬਾਟਮ ਆ ਗਈ, ਲਾਈਨਿੰਗ ਇਹ ਤੇ ਲੱਗਣੀ ਹੈ। ਇਹਦਾ ਰੇਟ ਰਹੂਗਾ ਜੀ 950 ਰੁਪਇਆ। ਸ਼ਿਮਰ ਹੈ ਇਹ। ਤੇ ਇਹ ਇਹਦੇ ਨਾਲ ਦੁਪੱਟਾ ਆ ਗਿਆ, ਵਿਦ dupatta suit ਨੇ ਇਹ। ਇਹਦੇ ਤੇ ਦੁਪੱਟਾ ਆ ਗਿਆ, ਦੁਪੱਟੇ ਤੇ ਕੱਟ ਵਰਕ ਵੀ ਕੀਤਾ ਹੋਇਆ ਔਰ ਇਹ ਵਰਕ ਵੀ ਹੋਇਆ ਹੋਏਗਾ। ਔਰਗੈਂਜਾ ਦੁਪੱਟਾ ਇਹ। ਇਹਦਾ ਰੇਟ ਰਹੂਗਾ ਜੀ 950 ਰੁਪਇਆ। ਇਹਦੇ ਵਿੱਚ ਕਲਰ ਜਿਹੜੇ ਨੇ ਆਪਣੇ ਕੋਲੇ, ਉਹ ਮੈਂ ਤੁਹਾਨੂੰ, ਇਹ ਇਹਦੇ 'ਚ ਹੀ ਕਲਰ ਨੇਗੇ। ਇੱਕ ਦੋ ਡਿਜ਼ਾਈਨ ਇਹਦੇ ਵਿੱਚ ਹੋਰ ਨੇ। ਇਹ ਆ ਗਿਆ ਜੀ ਆਪਣਾ ਦੂਸਰਾ ਡਿਜ਼ਾਈਨ ਹੈ, ਇਹ ਵੀ ਸ਼ਿਮਰ ਤੇ ਹੀ, ਬਸ ਥੋੜਾ ਇਹਦੇ ਵਰਕ ਵਾਲਾ ਜਿਹੜਾ ਡਿਜ਼ਾਈਨ ਹੈ ਨਾ, ਉਹਦਾ ਫਰਕ ਹੈਗਾ। ਇਹ ਆਪਣੀ ਸ਼ਰਟ ਆ ਗਈ, ਇਹਦੇ ਨਾਲ ਬਾਟਮ ਤੇ ਵੀ ਵਰਕ ਹੈਗਾ। ਇਹ ਬਾਟਮ ਆ ਗਈ, ਇਹ ਬਾਟਮ ਤੇ ਵਰਕ ਹੈਗਾ। ਤੇ ਇਹ ਆ ਗਿਆ ਜੀ ਇਹਦਾ ਦੁਪੱਟਾ। ਰੇਟ ਇਹਦਾ ਵੀ ਰਹੂਗਾ 950 ਰੁਪਇਆ। ਇਹ ਇਹਦਾ ਦੁਪੱਟਾ ਆ ਗਿਆ। ਦੁਪੱਟੇ ਇਹਨਾਂ ਦੇ ਬਹੁਤ ਪਿਆਰੇ ਨੇਗੇ।
ਇਹਨਾਂ ਤੇ ਬਾਟਮ ਤੇ ਵੀ ਵਰਕ ਹੈ। ਇਹ ਕਲਰ ਜਿਹੜੇ ਨੇ ਇਹ ਇਹਦੇ ਆ ਗਏ, ਇਹਦੇ ਕਲਰ ਨੇਗੇ। ਤੇ ਇਹ ਆ ਗਿਆ ਜੀ ਆਪਣਾ ਤੀਸਰਾ ਡਿਜ਼ਾਈਨ। ਇਹ ਸ਼ਿਮਰ ਤੇ ਨੇ ਜਿਹੜੇ ਅੱਜ ਆਪਾਂ ਦਿਖਾਏ ਤੁਹਾਨੂੰ, ਇਹ ਸਾਰੇ ਸ਼ਿਮਰ ਤੇ ਨੇ। ਇਹ ਇਹਦਾ ਦੁਪੱਟਾ ਆ ਗਿਆ, ਇਹਦਾ ਰੇਟ ਵੀ ਰਹੂਗਾ 950 ਰੁਪਇਆ। ਇਹਦੇ ਵਿੱਚ ਜਿਹੜੇ ਕਲਰ ਨੇਗੇ ਉਹ ਇਹ ਨੇਗੇ, ਚਾਰ ਚਾਰ ਕਲਰ ਨੇ ਇੱਕ ਡਿਜ਼ਾਈਨ ਦੇ ਵਿੱਚ ਇਹ। ਜੇ ਕਿਸੇ ਨੇ ਬਾਏ ਕਰਨਾ ਤਾਂ ਸਕਰੀਨਸ਼ਾਟ ਲੈ ਕੇ ਜਿਹੜਾ ਸਕਰੀਨ ਤੇ ਨੰਬਰ ਚੱਲਦਾ ਉਹ 'ਤੇ ਭੇਜ ਸਕਦੇ ਹੋ। ਤੇ ਸ਼ਿਪਿੰਗ ਜਿਹੜੀ ਹੈ ਆਪਣੀ ਐਕਸਟਰਾ ਲੱਗਦੀ ਹੈ। ਜਿਹੜਾ ਇਹ ਸੂਟ ਹੈ ਇਹ 'ਤੇ ਸ਼ਿਪਿੰਗ ਜਿਹੜੀ ਹੈ 50 ਰੁਪਏ ਲੱਗਦੀ ਹੈ, ਵੈਸੇ 80 ਰੁਪਏ ਪਰ ਕੇਜੀ ਲੈਂਦੇ ਨੇ। ਤਾਂ ਇੱਕ ਸੂਟ ਤੇ 50 ਰੁਪਏ ਸ਼ਿਪਿੰਗ ਹੈ, ਸ਼ਿਪਿੰਗ ਹਰ ਸੂਟ ਤੇ ਆਪਣੀ ਐਕਸਟਰਾ ਲੱਗੂਗੀ। ਤੇ ਜਿਹੜੇ ਜਿਹੜੇ ਚੈਨਲ ਤੇ ਨਵੇਂ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਆਪਣੇ ਮਸਲੀਨ ਦੇ ਵੈਸੇ ਚੱਲਦੀ ਰਹਿੰਦਾ, ਮਸਲੀਨ 'ਚ ਆ ਗਏ, ਉਹ ਆਪਣਾ ਵੀ ਮਸਲੀਨ ਦੇ ਵਿੱਚ ਆ ਗਏ ਇਹ ਸੂਟ ਵੀ। ਇਹਨਾਂ ਦੇ ਬਾਟਮ ਤੇ ਵੀ ਵਰਕ ਹੈ, ਪੂਰੇ ਘੇਰੇ ਤੇ ਵਰਕ ਹੈ, ਇਹਦਾ ਤੁਸੀਂ ਸ਼ਰਾਰਾ ਵੀ ਬਣਾ ਸਕਦੇ ਹੋ। ਵੈਸੇ ਆਪਣੀਆਂ ਕਲਿੱਪਸ ਨੇ ਜਿਹੜੀਆਂ ਉਹ ਇੰਸਟਾ ਤੇ ਪੈਂਦੀਆਂ ਰਹਿੰਦੀਆਂ ਨੇ, ਡੇਲੀ ਪਾਈ ਦੀ ਹੈ, ਕੋਈ ਇੱਕ ਅੱਧਾ ਦਿਨ ਮਿਸ ਹੋ ਜੇ ਤਾਂ ਕਹਿ ਨਹੀਂ ਸਕਦੇ, ਨਹੀਂ ਹਰ ਰੋਜ਼ ਆਪਾਂ ਇੰਸਟਾ ਤੇ ਪਾਉਂਦੇ ਹਾਂ ਛੋਟਾ ਕਲਿੱਪ। ਉਹਦੇ ਵਿੱਚ ਆਪਾਂ ਜਿਹੜਾ ਆਪਣੇ ਕੋਲੇ 1 ਮਿੰਟ ਦਾ ਸਮਾਂ ਹੁੰਦਾ, ਉਹਦੇ ਵਿੱਚ ਆਪਾਂ ਹਰ ਰੋਜ਼ ਕੱਪੜੇ ਦਿਖਾਉਂਦੇ ਹਾਂ, ਕਦੀ ਕੋਈ ਕਦੀ ਕੋਈ, ਵੱਖ ਵੱਖ ਤਰ੍ਹਾਂ ਦੇ ਸੂਟ ਆਪਣੇ ਦਿਖਾਏ ਜਾਂਦੇ ਨੇ। ਤੇ ਕੁਛ ਇਹੋ ਜਿਹੇ ਵੀ ਹੁੰਦੇ ਨੇ ਜਿਹਦੀ ਵੀਡੀਓ ਨਹੀਂ ਪੈਂਦੀ। ਸਾਰੀ ਆਪਣੇ ਕੋਲੇ ਸਿਲਕ ਆ ਚੁੱਕੀ ਹੈ, ਕਰੇਬ, ਸ਼ਿਮਰ, ਮੰਚਲੀ, ਜਿੰਨੇ ਵੀ ਝੁਮਕੀ ਸਿਲਕ, ਸਾਰੇ ਤਰ੍ਹਾਂ ਦੀ ਆਪਣੇ ਕੋਲੇ ਸਿਲਕ ਆ ਚੁੱਕੀ ਹੈ। ਡਿਵਾਈਨ ਸਿਲਕ ਦੇ ਆਪਣੇ ਪ੍ਰਿੰਟ ਸੂਟ ਨੇਗੇ, ਟੈਬੀ ਲਾਈਨਿੰਗ ਹੋ ਗਈ, ਸਾਰੇ ਤਰ੍ਹਾਂ ਦੇ ਦੁਪੱਟੇ ਨੇ। ਜਿਵੇਂ ਆਪਾਂ ਵੀਡੀਓ ਪਾਉਂਦੇ ਆ ਨਾ, ਉਹ ਆਪਣੇ ਕੋਲੇ ਆਲਰੇਡੀ ਚੱਲਦੇ ਰਹਿੰਦੇ ਨੇ। ਜਿਹੜਾ ਕੋਈ ਨਵਾਂ ਆ ਗਿਆ ਉਹਦੀ ਥੋੜ੍ਹੀ ਬਹੁਤੀ ਵੀਡੀਓ ਪਾਤੀ, ਤੇ ਨਹੀਂ ਇਹ ਆਪਣੇ ਕੋਲੇ ਸਟਾਕ ਚੱਲਦੇ ਰਹਿੰਦਾ। ਪਸ਼ਮੀਨਾ ਆਪਣੇ ਕੋਲੇ ਚੱਲ ਰਿਹਾ ਹੈਗਾ, ਪਲੇਨ ਪਸ਼ਮੀਨਾ, ਇੱਕ ਚੈੱਕਮੇਟ ਪਸ਼ਮੀਨਾ ਆਇਆ, ਉਹ ਵੀ ਆਪਣੇ ਕੋਲੇ ਅਵੇਲੇਬਲ ਹੈ। ਟੋਟਲ ਕਲਰ ਹੁੰਦੇ ਨੇਗੇ। ਤੇ ਬਾਕੀ ਪਲੇਨ ਜਿਵੇਂ ਕਾਟਨ ਹੈ, ਹਲੇ ਕਾਟਨ ਚੱਲੀ ਜਾਂਦੀ ਹੈ, ਮਹੀਨਾ ਡੇਢ ਮਹੀਨਾ ਕਾਟਨ ਆਪਣੀ ਨਾਲ ਨਾਲ ਚੱਲੂਗੀ। ਤੇ ਨਾਲ ਸਿਲਕੀ ਤੇ ਪਸ਼ਮੀਨਾ ਤੇ ਥੋੜ੍ਹਾ ਗਰਮ ਵੀ ਜਿਵੇਂ ਜਿਵੇਂ ਆਉਂਦਾ ਜਾਊਗਾ ਕੱਪੜਾ ਉਵੇਂ ਲਾਉਂਦੇ ਜਾਵਾਂਗੇ। ਆਪਣੇ ਕੋਲੇ ਹਰ ਤਰ੍ਹਾਂ ਦਾ ਕੱਪੜਾ ਹੁੰਦਾ, ਸੂਤੀ, ਰੇਸ਼ਮੀ, ਸਿਲਕੀ, ਜਿੰਨੀ ਵੀ ਤਰ੍ਹਾਂ ਦਾ ਆਪਣੇ ਕੋਲੇ ਨਏ ਨਏ ਕੱਪੜੇ ਆਉਂਦੇ ਨੇ। ਬੁਟੀਕ ਪੀਸ ਜਿਵੇਂ ਇੱਦਾਂ ਦੇ ਹੋ ਗਏ, ਸਾਰੇ ਚੱਲਦੇ ਹੀ ਰਹਿੰਦੇ ਨੇ, ਡੇਲੀ ਆਪਣੇ ਕੋਲੇ ਵਰਕ ਹੁੰਦੇ ਨੇ। ਪਸ਼ਮੀਨੇ 'ਤੇ ਵੀ ਵਰਕ ਹੁੰਦਾ ਹੈਗਾ।
ਤੇ ਜੇ ਤੁਸੀਂ ਆਪਣੀ ਮਰਜ਼ੀ ਨਾਲ ਕਰਵਾਉਣਾ ਚਾਹੁੰਦੇ ਹੋ ਕੋਈ ਵਰਕ, ਕੋਈ ਘੇਰੇ ਵਾਲਾ ਵਰਕ ਕਰਾਉਣਾ, ਉਹਦੇ ਲਈ ਪ੍ਰੋਪਰ ਨਾਪ ਦੀ ਲੋੜ ਪੈਂਦੀ ਹੈ। ਜਿਵੇਂ ਤੁਸੀਂ ਘੇਰੇ ਵਾਲਾ ਵਰਕ ਕਰਾਉਣਾ ਚਾਹੁੰਦੇ ਹੋ ਤਾਂ ਆਪਣਾ ਨਾਪ ਪ੍ਰੋਪਰ ਚੌਕ ਤੇ ਘੇਰਾ ਉਹ ਦੱਸ ਦਿਆ ਕਰੋ। ਜੇ ਕਿਸੇ ਨੇ ਗਲਾ ਵਰਕ ਕਰਾਉਣਾ ਤਾਂ ਨਾਲ ਪਲੀਜ਼ ਉਹਦੀ ਲੰਬਾਈ ਵੀ ਦੱਸ ਦਿਆ ਕਰੋ, ਕਿਉਂਕਿ ਉਹਦੇ ਲਈ ਪ੍ਰੋਪਰ ਨਾਪ ਚਾਹੀਦਾ ਹੁੰਦਾ। ਵੈਸੇ ਜਿਹੜੇ ਫਰੀ ਜਿਹੇ ਸਾਈਜ਼ ਹੁੰਦੇ ਨੇ, ਜਿਵੇਂ ਆਪਾਂ ਕੋਈ ਥੱਲੇ ਵੇਲ ਵਾਲਾ ਬਣਾਉਂਦੇ ਹਾਂ ਜਾਂ ਕੋਈ ਕਲੀਆਂ ਵਾਲਾ ਬਣਾਉਂਦੇ ਹਾਂ, ਉਹਦਾ ਥੋੜ੍ਹਾ ਬਹੁਤਾ ਇੱਕ ਅੱਧਾ ਇੰਚ ਆਪਾਂ ਵਧਾ ਘਟਾ ਸਕਦੇ ਹੁੰਦੇ ਹਾਂ, ਉਹ ਆਪਣੇ ਕੋਲੇ ਹਮੇਸ਼ਾ ਹੀ ਤਿਆਰ ਮਿਲਦੇ ਨੇਗੇ। ਜਿਹੜੇ ਜਿਹੜੇ ਚੈਨਲ 'ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਸੀਂ ਸਾਰੇ ਬਹੁਤ ਸਾਰਾ ਪਿਆਰ ਤੇ ਸਤਿਕਾਰ ਦਿੰਦੇ ਹੋ। ਤੁਹਾਡਾ ਪਿਆਰ ਤੇ ਸਤਿਕਾਰ ਦੇਣ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।